ਲਓ ਵੀ ਮਿੱਤਰੋ, ਆਹ ਦੇਖੋ ਕੜਾਹੀਆਂ ਕੜੂਈਆਂ ਮਾਂਜੀਆਂ ਜਾ ਰਹੀਆਂ। ਬਾਈ ਗੁੱਸੇ ਸੀ, ਤਾਂਹੀਓਂ ਮਾਂਜਣੀਆਂ ਪਈਆਂ। ਨਹੀਂ ਨਹੀਂ ਭਰਾਵੋ, ਇਹ ਗੱਲ ਨਹੀਂ, ਪਿੰਨੀਆਂ ਬਣਾਉਣੀਆਂ ਸੀ ਆਪਣੀ ਕੁੜੀ ਵਾਸਤੇ। ਤੇ ਆਪਾਂ ਮੈਂ ਕਿਹਾ ਸਫਾਈ ਸਫੂਈ ਕਰਕੇ ਕੜਾਹੀ ਦੇਤੀ। ਤੇ ਆ ਸਾਡੇ ਸਿੱਧਕਵੀਰ ਦੀ ਵੀ ਸੁਣੋ ਗੱਲ।
ਅੱਜ ਅਸੀਂ ਭੂਆ ਵਾਸਤੇ ਪਿੰਨੀਆਂ ਬਣਾਉਣ ਲੱਗੇ ਆਂ, ਆਜੋ ਚੱਲੀਏ।
ਦੇਖੋ ਪੂਰੇ ਕਰੀ ਜਾਂਦੇ। ਲੈ ਵੀ ਬਾਪੂ ਅੱਗ ਮਚਾਈ ਜਾਂਦਾ। ਆਹ ਵੇਖਿਆ, ਐਂ ਮਾਂਜੀ ਦੀਆਂ। ਲੈ ਸਾਫ਼ ਸਫਾਈ ਕਰਕੇ ਰੱਖਤੀ ਸੀ, ਕੱਪੜਾ ਕੁਪੜਾ ਮਾਰਤਾ ਆਪਾਂ, ਵਿਚਾਲੀ ਚਮਕਾਤੀ ਆਪਾਂ ਕੜਾਹੀ ਪੂਰੀ ਤਰ੍ਹਾਂ ਵੀ। ਲੈ ਹੁਣ ਬਣਾਤੀ, ਚਮਕਾਤੀ ਸਾਫ਼ ਕਰਕੇ। ਲੈ ਵੀ ਰੱਖੋ ਵੀ ਇਹਨੂੰ ਹੁਣ ਉੱਪਰ। ਤੇ ਲਓ ਬਾਪੂ, ਬਾਕੀ ਸਾਰਾ ਪ੍ਰੋਸੈਸ ਬਾਪੂ ਜੀ ਨੇ ਕਰਨਾ ਸਾਡੇ ਨੇ। ਲਓ ਵੀ ਉੱਠੋ, ਕਰੋ ਸਟਾਰਟ ਕੰਮ ਆਪਣਾ। ਤੇ ਅਸੀਂ ਬਾਕੀ ਜਿਹੜਾ ਸਮਾਨ ਸੀਗਾ ਕਰਨਾ। ਲੈ ਵੀ ਮਾਤਾ ਵੀ ਆ ਗਈ ਸਮਾਨ ਚੱਕ ਕੇ। ਲੈ ਵੀ।
हेलो गाइस, आज हमने बनानी है पिन्नियाँ।
ਪਿੰਨੀਆਂ ਬਣਾਉਣੀਆਂ?
हाँ।
ਨਾਲ ਨਾਲ ਇਹਦੀ ਕਮੈਂਟਰੀ ਜ਼ਰੂਰ ਸੁਣੀ ਚੱਲਿਓ।
ਭੂਆ ਵਾਸਤੇ ਲੈ ਕੇ ਜਾਣੀਆਂ।
ਹੈਂ?
ਫਿਰ ਆਪਾਂ ਖਾਣੀਆਂ ਆਪਣੀਆਂ, ਭੂਆ ਵਾਸਤੇ ਪਿੰਨੀਆਂ ਲੈ ਕੇ ਜਾਣੀਆਂ।
ਜੇ ਪਿੰਨੀਆਂ ਬਣਾਉਣੀਆਂ ਕਿਹਦੇ ਵਾਸਤੇ ਆ?
ਭੂਆ ਵਾਸਤੇ ਦੱਸ ਦੇ।
ਭੂਆ ਵਾਸਤੇ।
ਭੂਆ ਵਾਸਤੇ ਪਿੰਨੀਆਂ।
ਗਰਮਾ ਗਰਮ।
ਗਰਮਾ ਗਰਮ ਪਿੰਨੀਆਂ।
ਵੇ ਭਰਾਵਾ, ਇਹਦੇ ਨਾਲ ਪੱਟ ਲਾ।
ਤੇ ਆਪਾਂ ਨੈਸਲੇ ਡੇਅਰੀ ਤੋਂ ਲਿਆਂਦਾ ਤੇ ਕੁਛ ਕੁ ਆਹ ਪਾਤਾ, ਕੁਛ ਕੁ ਕੱਟ ਕੇ ਰੱਖਤਾ ਤੇ ਕੁਛ ਕੁ ਇਹ ਦੇਖੋ ਗੋਲੂ ਆਹ ਵੇਖ ਲਓ, ਦੋਨੇ ਜਮੂਰੇ ਖੜ੍ਹ ਗਏ ਆਪਣਾ। ਤੀਸਰਾ ਇੱਕ ਹੋਰ ਆ ਗਿਆ, ਵਿੱਕੀ ਦੀ ਕੁੜੀ ਸਾਡੀ ਨਿੱਕੇ ਦੀ। ਲੈ ਵੀ ਵੇਂਹਦੇ ਵੇਖ ਵੀ ਕਦੋਂ ਬਣੂ ਤੇ ਕਦੋਂ ਖਾਈਏ। ਪੁੱਤ ਤੁਹਾਡੇ ਵਾਸਤੇ ਨਹੀਂ, ਤੁਹਾਡੇ ਵਾਸਤੇ ਫੇਰ ਬਣਾਉਂਦੇ ਆ, ਇਹ ਤਾਂ ਤੁਹਾਡੀ ਭੂਆ ਵਾਸਤੇ ਆ ਪਿੰਨੀਆਂ। ਤੇ ਲੈ ਕੇ ਜਾਵਾਂਗੇ ਆਪਾਂ ਮੂੰਗਫਲੀ ਦੇ ਨਾਲ। ਲਓ ਵੀ ਘਿਓ ਘੂ ਗਰਮ ਹੋਈ ਜਾਂਦਾ ਤੇ ਜਮੂਰੇ ਸਾਡੇ ਖੜ੍ਹੇ ਆ, ਸਿਦਕਵੀਰ ਸਿੰਘ ਤੇ ਉਦੈਵੀਰ ਸਿੰਘ। ਲਓ ਵੀ ਵੇਸਣ ਵੂਸਣ ਪਾਤਾ, ਲੱਗੀ ਜਾਂਦਾ ਸੇਕ। ਤੇ ਨਾਲ ਦੀ ਨਾਲ ਮਿੱਤਰੋ ਆਪਾਂ ਘੁਮਾਈ ਜਾਂਦੇ ਕੈਮਰੇ ਤੇ ਤੁਹਾਨੂੰ ਦਿਖਾਈ ਜਾਂਦੇ ਆ। ਤੇ ਨਾਲ ਸਾਡੇ ਚੋਬਰ ਬੈਠੇ ਆ, ਪ੍ਰੋਸੈਸ ਪੂਰੇ ਦਾ ਪੂਰਾ ਰੱਖਦੇ ਆ। ਜੇ ਉੱਧਰ ਖੇਤੀਬਾੜੀ ਵਾਲੇ ਪਾਸੇ ਵੀ ਬਾਪੂ ਦੇ ਨਾਲ, ਦਾਦੂ ਦੇ ਨਾਲ ਰਹਿੰਦੇ ਆਪਦੇ ਦੇ, ਤੇ ਇੱਧਰ ਵੀ ਪੂਰੀ ਪ੍ਰਕਿਰਿਆ ਸਿੱਖਦੇ ਨਾਲ ਨਾਲ। ਲਓ ਵੀ ਮਾਤਾ ਨਾਲ ਨਾਲ ਵੇਸਣ ਪਾਈ ਜਾਂਦੇ ਆ ਤੇ ਨਾਲ ਨਾਲ ਆਵੇ ਦੇਖੀ ਜਾਂਦੇ ਆ, ਪੂਰਾ ਧਿਆਨ ਦਿੰਦੇ ਕਿਵੇਂ ਕਿਵੇਂ ਬਣਦਾ। ਖੁਰਚਣਾ ਬਸ ਫੜਨ ਵਾਲੇ ਹੀ ਆ ਬਸ, ਵੀ ਦਾਦੂ ਛੱਡ ਦੇ ਕਿਤੇ, ਮੈਂ ਅਸੀਂ ਖੁਰਚਣਾ ਚਲਾਉਣਾ। ਦਾਦੂ ਕਹਿੰਦਾ ਭਾਈ ਖੁਰਚਣਾ ਗਰਮ ਹੈ, ਕੜਾਹੀ ਵੀ ਗਰਮ ਹੈ ਤੇ ਮਾੜਾ ਜਿਹਾ ਸਾਈਡ ਤੇ ਹੀ ਰਿਹੋ ਤੁਸੀਂ। ਲਓ ਵੀ ਹੋ ਗਿਆ ਵੇਸਣ ਲਾਲੀ ਜੀ ਦਾ ਫੜਿਆ ਹੈ ਮਿੱਤਰੋ। ਤੇ ਲਓ ਵੀ ਦੂਸਰਾ ਵੀ ਸਮਾਨ ਪਾ ਦਿਓ ਭਾਈ ਜਿਹੜਾ ਤੁਸੀਂ ਪਾਉਣਾ ਚਾਹੁੰਦੇ ਆ, ਹੈਂ ਹਨਾ ਵੀ।
ਜਿੰਨਾ ਟਾਈਮ ਵੇਸਣ ਨੂੰ ਸੇਕ ਲੱਗੀ ਜਾਂਦਾ ਏ, ਓਨਾ ਟਾਈਮ ਲਾਈਕ ਸ਼ੇਅਰ ਕਰ ਦੋ, ਫੋਲੋ ਵੀ ਕਰ ਦੋ।
ਕੀ ਕਰ ਦੋ?
ਚੋਲੀ ਚੋਲੀ।
ਸੋਲੀ ਸੋਲੀ ਫੋਲੋ ਕਰ ਦੋ। ਕੀ ਕਰ ਦੋ?
Follow, like, subscribe.
ਹਾਂ, ਜਿਹੜੇ YouTube ਤੇ ਸਬਸਕ੍ਰਾਈਬ ਤੇ ਜਿਹੜੇ Facebook ਤੇ ਫੋਲੋ, ਹਨਾ ਵੀ, ਹਨਾ ਵੀ ਉਹਦੇ
ਯੈਸ। ਬੈਲ ਆਈਕਨ ਵੀ ਦਬਾ ਦੇਣਾ।
ਹਾਂ, ਬੈਲ ਆਈਕਨ ਵੀ ਦਬਾ ਦੇਣਾ, ਕਿਉਂ ਪੂਰੇ ਯੂਟਿਊਬਰ ਬਣੇ ਫਿਰਦੇ ਆ ਇਹ। ਆਪਾਂ ਵੀ ਕੈਮਰਾ ਦੂਜੇ ਪਾਸੇ ਲਿਆਂਦਾ ਮਿੱਤਰੋ ਤੇ ਆਹ ਪਾਤਾ ਇਹਨਾਂ ਨੇ ਮਤਲਬ ਅਖਰੋਟ ਵਗੈਰਾ ਜੀ, ਬਦਾਮ ਗ੍ਰਾਈਂਡ ਕੀਤੇ ਵੇ। ਲਓ ਵੀ ਨਾਲ ਹੁਣ ਪੈਣਗੇ ਮਗਜ਼ ਮਿੱਤਰੋ, ਜਿਨ੍ਹਾਂ ਨਾਲ ਦਿਮਾਗ ਮਗਜ਼ ਖੁੱਲ੍ਹ ਜਾਂਦਾ ਮਿੱਤਰੋ। ਲਓ ਨਾਲ ਨਾਲ ਕਮੈਂਟ ਵੀ ਸਾਡੀ ਸੁਣੀ ਚੱਲਿਓ ਤੇ ਨਾਲ ਨਾਲ ਲਾਈਕ ਜਿਹੜਾ ਕਰ ਦਿਆ ਕਰੋ, ਮਿਹਰਬਾਨੀ। ਤੇ ਟੱਕਰਾਂ ਜਿਹੀਆਂ ਮਾਰ ਕੇ ਵੀਡੀਓ ਬਣਾ ਲਈਦੀ ਹੈ ਤੁਹਾਡੇ ਲਈ, ਨਾਲੇ ਦਿਖਾ ਦਈਦਾ ਕੀ ਚੱਲੀ ਜਾਂਦਾ ਮਿੱਤਰੋ ਪ੍ਰੋਸੈਸ ਸਾਡਾ ਸਾਰੇ ਦਾ ਸਾਰਾ। ਤੇ ਨਾਲ ਨਾਲ ਆਪਾਂ ਵੀਡੀਓ ਤੁਹਾਡੇ ਨਾਲ ਆਪਦੀਆਂ ਰੋਚਕ ਜਿਹੀਆਂ ਸਾਂਝੀਆਂ ਕਰੀ ਜਾਈਦੀਆਂ ਨਾਲ ਨਾਲ, ਤੇ ਹਰ ਪਲ ਨੂੰ ਆਪਾਂ ਤੁਹਾਡੇ ਨਾਲ ਹੂਬਹੂ ਪੇਸ਼ ਕਰੀਦਾ। ਲਓ ਵੀ ਬਰਾਦਾ ਜਿਹਾ ਪਾਤਾ ਨਾਰੀਅਲ ਦਾ, ਲਾਈਕ ਚੱਲ ਹੀ ਜਾਂਦਾ ਖੁਰਚਣਾ। ਤੇ ਬਸ ਸਾਡੇ ਸਿੱਧਵੀਰ ਹੋਣੀ ਕਹਿੰਦੇ ਬਸ।
ਸੇਕ ਲੱਗ ਗਿਆ, ਹੁਣ ਇਹਨੂੰ ਥੱਲੇ ਉਤਾਰਨ ਲੱਗਿਆ ਸੀ ਦਾਦੂ, ਚਲੋ ਉਤਾਰੋ। ਆਇਓ ਥੱਲੇ ਉਤਰ ਗਿਆ ਏ। ਹੁਣ ਇਹਨੂੰ ਦੇਖਿਓ ਕੀ ਕਰਦੇ ਆ।
ਕਿਉਂ ਪਾਓ, ਫੜਾਓ ਸ਼ੱਕਰ ਵੀ ਫੜਾਓ, ਸ਼ੱਕਰ ਵੀ ਫੜਾਓ, ਸ਼ੱਕਰ ਫੜਾਇਓ, ਸ਼ੱਕਰ
ਹੁਣ ਕੀ ਸ਼ੱਕਰ ਪਾਉਣੀ ਆ? ਲਓ ਵੀ ਸ਼ੱਕਰ ਪੈ ਰਹੀ ਹੈ,
ਕਰ ਫੜਾਇਓ, ਕਰ ਫੜਾਇਓ।
ਮਤਲਬ ਖੰਡ ਨਹੀਂ ਪਾਈ ਆਪਾਂ।
ਆ ਕਰ ਦੇ ਫੜਾਈ Rubal ਓਏ।
ਇਹਦੇ ਚ ਹੁਣ ਆਪਾਂ ਸ਼ੱਕਰ
ਹੁਣ ਅਸੀਂ ਸ਼ੱਕਰ ਪਾ ਰਹੇ ਹਾਂ।
ਲਓ ਜੀ
ਪਾ
ਪਾਈ ਜਾਂਦੇ ਆ। ਹੁਣ ਆ ਰਹੀ ਸ਼ੱਕਰ, ਆ ਪੈ ਰਹੀ ਹੈ ਸ਼ੱਕਰ, ਆ ਦੇਖੋ।
ਇਹ ਤਾਂ ਕਿਲੋ ਪਾ ਦਈਏ, 1.5 ਕਿਲੋ ਚ ਹਨਾ, ਕਿ ਨਹੀਂ ਰੱਖ ਲਈਏ ਆਪਾਂ ਵੀ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਤਾਲੀ।
ਅਸੀਂ ਬਣਾਵਾਂਗੇ, ਪਹਿਲਾਂ ਇਹਨੂੰ ਠਾਰ ਲੈਣ ਦਿਓ, ਫਿਰ ਅਸੀਂ ਬਣਾਵਾਂਗੇ ਪਿੰਨੀਆਂ।
ਇਹਨੂੰ ਫੜੀ ਉੱਥੋਂ ਉੱਥੋਂ।
ਐਵੇਂ ਨਹੀਂ ਕਿ ਸਾਰਾ ਠਾਰ ਦਈਏ, ਥੋੜਾ ਥੋੜਾ ਠਾੜੀ ਦਾ ਹੁੰਦਾ ਵਾ।
ਬਸ ਉਹ ਕਰ ਗਿਆ ਤਾਂ।
ਆ ਬਾਪਾ ਨੇ ਗੋਲ ਗੋਲ ਪਿੰਨੀਆਂ ਬਣਾਤੀਆਂ ਵਾ, ਪਰ ਬਾਹਰ ਹਜੇ ਹੋਰ ਬਣਾਈ ਜਾਂਦੇ ਆ। ਇਹ ਤਾਂ ਭੂਆ ਵਾਸਤੇ, ਦੂਜੀਆਂ ਸਾਡੇ ਵਾਸਤੇ ਆ।
ਸਾਡੇ ਵਾਸਤੇ ਹੋਰ, ਤੁਹਾਡੇ ਵਾਸਤੇ ਹੋਰ ਆ ਤੇ ਭੂਆ ਵਾਸਤੇ ਇੰਨੀਆਂ ਕੁ ਬਣਾਤੀਆਂ ਹਨਾ।
ਹਾਂ, ਹਾਂਜੀ।
ਚਲੋ ਫਿਰ ਕਰ ਦੋ ਹੁਣ ਤੇ ਫੋਲੋ ਵੀ ਕਰ ਦੋ ਨਾਲੇ ਕਿਆ ਕਰ।
ਬਾਏ। फॉलो भी कर देना। आज का दिन बहुत अच्छा है।
Bye bye.
Bye.
ਲੋ ਵੀ ਫੇਰ ਦੇਖੀ ਜਾਂਦੇ ਕੀ ਕਰੀ ਜਾਂਦੇ ਆ ਇਹ, ਕੀ ਕਰੀ ਜਾਂਦੇ ਆ ਬਾਈ
ਅਸੀਂ ਤਾਂ ਇੱਥੇ ਆ ਬਣਾਈ ਜਾਂਦੇ ਆ।
ਤੁਸੀਂ? ਫੇਰ ਪਿੰਨਿੰਗ ਵਾਲਾ ਕੰਮ ਵੱਢ ਲਿਆ ਹੈ।
ਇਹ ਪੂਨਮ ਚਾਚੀ ਦੀਆਂ।
ਇਹ ਬਣਾਤੀਆਂ, ਹੁਣ ਅਸੀਂ ਸਾਡੇ ਵਾਸਤੇ ਬਣਾਈ ਜਾਂਦੇ ਆ। ਕਮੈਂਟ ਕਰ ਦਿਓ ਜ਼ਰੂਰ। ਬਾਏ।